ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ 1815 ਗਜ ਜਿਹੜੀ ਜ਼ਮੀਨ ਹੈ, ਉਹ AMBADKar ਊਰਜਾ ਭਵਨ ਦੇ ਸਾਹਮਣੇ ਖਰੀਦੀ ਗਈ ਹੈ, ਜਿਸ ਦਾ ਬਿਆਨਾ ਹੋ ਚੁੱਕਿਆ ਹੈ ਔਰ ਜਿਹੜੀ ਉਸ ਦੀ ਰਜਿਸਟਰੀ ਹੈ, ਉਹ ਫਰਵਰੀ ਦੇ ਵਿੱਚ ਕੀਤੀ ਜਾ ਰਹੀ ਹੈ। ਮਤਲਬ ਸਮਾਜ ਦੇ ਵਾਸਤੇ ਇੱਕ ਬਹੁਤ ਵੱਡਾ ਪਲੇਟਫਾਰਮ, ਇੱਕ ਬਹੁਤ ਵੱਡਾ ਤਖਤ ਜਿਹੜਾ ਹੈ ਆਲਰੇਡੀ ਬਣਿਆ ਹੋਇਆ ਹੈ, ਇੱਕ ਦੂਜੇ ਤਖਤ ਨੂੰ ਉਸਾਰਨ ਵਾਸਤੇ, ਤਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਸੇਫ ਹੋ ਸਕੇ ਔਰ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ, ਉਹ ਕਿਸੇ ਨਾ ਕਿਸੇ ਤਰ੍ਹਾਂ ਇਸ ਤਖਤ ਦਾ ਫਾਇਦਾ ਲੈ ਸਕੇ, ਕਿਉਂਕਿ ਇਸ ਤਖਤ ਦੇ ਉੱਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੀਆਂ ਪਲੈਨਿੰਗਸ ਨੇ, ਜੋ ਪ੍ਰੈਕਟੀਕਲੀ ਰੂਪ ਦਿੱਤਾ ਜਾ ਰਿਹਾ IPS, IAS ਔਰ PCS ਦੇ ਬੱਚਿਆਂ ਤੇ ਹੋਰ ਕੰਪੀਟੀਟਿਵ ਜਿਹੜੇ ਐਗਜ਼ਾਮ ਨੇ, ਉਹਨਾਂ ਦੀ ਤਿਆਰੀ ਵਾਸਤੇ ਇਹ ਜਿਹੜਾ ਪਲੇਟਫਾਰਮ ਹੈ। ਔਰ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਵੱਲੋਂ ਜੋ ਵੀ ਕਦਮ ਚੱਕਿਆ ਗਿਆ ਹੈ, ਚੱਕਿਆ ਗਿਆ ਤਾਂ ਹੀ ਹੈ ਉਹ ਤੁਹਾਡੇ ਸਿਰਾਂ ਦੇ ਉੱਪਰ, ਕਿਉਂਕਿ ਤੁਸੀਂ ਇੱਕ ਇੱਕ ਪੈਸਾ ਜੋ ਦਿੰਦੇ ਹੋ ਔਰ ਤੁਹਾਡੇ ਦੁਆਰਾ ਦਿੱਤਾ ਇੱਕ ਇੱਕ ਪੈਸਾ ਜਿਹੜਾ ਹੈ, ਉਹ ਬੜੀ ਹੀ ਸਾਵਧਾਨੀ ਦੇ ਨਾਲ ਜੱਸਲ ਸਾਹਿਬ ਵੱਲੋਂ ਖਰਚਿਆ ਜਾ ਰਿਹਾ ਹੈ। ਹੁਣ ਇਸ ਜ਼ਮੀਨ ਦੀ ਰਜਿਸਟਰੀ ਵਾਸਤੇ ਸਮਾਜ ਦੇ ਬਹੁਤ ਸਾਰੇ ਲੋਕ ਜਿਹੜੇ ਨੇ, ਆਫੀਸਰ ਜਿਹੜੇ ਨੇ, ਔਰ ਉਹ ਅੱਗੇ ਆ ਰਹੇ ਨੇ। ਔਰ ਅੱਜ ਅਸੀਂ ਇੱਕ ਬਹੁਤ ਹੀ ਰਿਸਪੈਕਟਡ ਪਰਸਨੈਲਿਟੀ, ਔਰ ਮੇਰਾ ਸੁਭਾਗ ਹੈ ਕਿ ਅੱਜ ਤੀਸਰੀ ਵਾਰ ਇਹਨਾਂ ਦੇ ਨਾਲ ਜਿਹੜੀ ਹੈ ਰੂਬਰੂ ਅਸੀਂ ਹੋ ਰਹੇ ਹਾਂ। ਪਹਿਲੀ ਵਾਰ ਇੱਕ ਸਾਹਿਤਿਕ ਮਾਹੌਲ ਵਿੱਚ, ਦੂਜੀ ਵਾਰੀ ਜਦੋਂ ਇਹ ਡਿਪਾਰਟਮੈਂਟ, ਪੈਥੋਲੋਜੀ ਡਿਪਾਰਟਮੈਂਟ ਦੇ ਬਤੌਰ ਰਿਟਾਇਰਡ ਹੈੱਡ ਰਹਿ ਚੁੱਕੇ ਨੇ, ਉੱਥੇ ਮੁਲਾਕਾਤ ਹੋਈ ਹੈ। ਉਸ ਦਿਨ ਵੀ ਬੜਾ ਅੱਛਾ ਲੱਗਾ ਤੇ ਅੱਜ ਵੀ। ਅੱਜ ਇਹਨਾਂ ਨੇ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਉਸ ਖਰੀਦੀ ਜ਼ਮੀਨ ਵਾਸਤੇ 50,000 ਰੁਪਏ ਦਾ ਜਿਹੜਾ ਚੈੱਕ ਹੈ, ਉਹ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਮ ਦਿੱਤਾ ਹੈ। ਇੱਕ ਬਹੁਤ ਵੱਡਾ, ਯਾਨੀ ਕਿ ਇਹਨਾਂ ਦੇ ਵੱਲੋਂ ਇੱਕ ਬਹੁਤ ਵੱਡੀ ਹੈਲਪ ਹੈ। ਔਰ ਇਹ ਸਾਰਾ ਕੁਝ ਹੋਇਆ ਹੈ ਡਾਕਟਰ ਹਰਪਾਲ ਸਿੰਘ ਜੀ, ਜਿਹੜੇ ਕਿ ਪੈਥੋਲੋਜੀ ਡਿਪਾਰਟਮੈਂਟ ਦੇ ਬਤੌਰ ਹੈੱਡ ਜਿਹੜੇ ਆ ਇਸ ਸਮੇਂ ਪ੍ਰੈਜ਼ੈਂਟ ਦੇ ਸਮੇਂ ਵਿੱਚ ਉਹ ਮਤਲਬ ਸੇਵਾਵਾਂ ਦੇ ਰਹੇ ਨੇ। ਸੋ ਅੱਜ ਅਸੀਂ ਕੁੰਡਲ ਸਾਹਿਬ, ਜਿਹੜੇ ਕਿ ਡਾਕਟਰ ਰਮੇਸ਼ ਕੁਮਾਰ ਕੁੰਡਲ ਜੀ ਨੇ, ਜੋ ਡਿਪਾਰਟਮੈਂਟ ਦੇ ਵਿੱਚ ਹੈੱਡ ਰਹਿ ਚੁੱਕੇ ਨੇ ਔਰ ਅੱਜ ਵੀ ਮਾਸ਼ਾਅੱਲਾ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਦੇ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਡਾਕਟਰ ਸਾਹਿਬ, ਤੁਸੀਂ ਇੱਕ ਬਹੁਤ ਵੱਡੀ ਹੈਲਪ ਦਿੱਤੀ ਹੈ, ਕਿਉਂਕਿ ਕਾਫੀ ਜ਼ਿਆਦਾ ਜਿਹੜੀ ਅਮਾਉਂਟ ਹੈ, ਉਸ ਅਮਾਉਂਟ ਦੇ ਵਿੱਚ ਤੁਸੀਂ ਵੀ ਬਹੁਤ ਵੱਡਾ ਯੋਗਦਾਨ ਪਾਇਆ। ਇਸ ਤਰ੍ਹਾਂ ਦੇ ਯੋਗਦਾਨ ਪੈਂਦੇ ਰਹਿਣ ਭਵਿੱਖ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਮੈਂ ਤੇ ਇਹ ਫੀਲ ਕਰਦਾ ਕਿ ਕੋਈ ਬਹੁਤੀ ਅਮਾਉਂਟ ਨਹੀਂ ਹੈ, ਬਹੁਤ ਥੋੜ੍ਹੀ ਹੈ। ਤੇ ਇਹ ਜਿਹੜਾ ਕੰਮ ਆਰੰਭਿਆ ਹੋਇਆ ਜੱਸਲ ਸਾਹਿਬ ਪ੍ਰਧਾਨ ਜੀ ਨੇ, ਇਹਨੂੰ ਅੱਗੇ ਲੈ ਕੇ ਜਾਣਾ ਸਾਡੇ ਸਾਰੇ ਭਾਈਆਂ ਭਾਈਚਾਰੇ ਨਾਲ ਅੱਗੇ ਵਧਣਾ ਚਾਹੀਦਾ ਹੈ, ਜਿਹਦੇ ਵਾਸਤੇ ਪੈਸੇ ਦੀ ਵੀ ਲੋੜ ਹੁੰਦੀ ਹੈ। ਜੇ ਕੋਈ ਬਿਲਡਿੰਗ ਖੜ੍ਹੀ ਕਰਨੀ ਹੈ, ਉਹਦੇ ਵਾਸਤੇ ਲੱਖਾਂ ਕਰੋੜਾਂ ਰੁਪਏ ਚਾਹੀਦੇ ਹੁੰਦੇ ਆ। ਤੇ ਮੈਂ ਤੇ ਸਾਰਿਆਂ ਨੂੰ ਇਹੀ ਰਿਕੁਐਸਟ ਕਰੂੰਗਾ ਵੀ ਤੁਸੀਂ ਕੁਛ ਅਗਰ ਕਰ ਸਕਦੇ ਹੋ ਤਾਂ ਜ਼ਰੂਰ ਕਰੋ, ਤਾਂ ਕਿ ਅਸੀਂ ਆਪਣੀ ਕੌਮ ਨੂੰ ਅੱਗੇ ਲੈ ਕੇ ਜਾਈਏ। ਸਾਡਾ ਕੌਮ ਮਤਲਬ ਇਹ ਇਸ ਲਈ ਬੜਾ ਖਤਰੇ 'ਚ ਚੱਲ ਰਿਹਾ ਤੇ ਇਹਦੇ ਵਾਸਤੇ ਕਈ ਤਰ੍ਹਾਂ ਦੀ ਸਟਰਗਲ ਸਾਨੂੰ ਆਉਣ ਵਾਲੇ ਟਾਈਮ 'ਚ ਕਰਨੀਆਂ ਪੈ ਸਕਦੀਆਂ, ਤੇ ਇਸ ਕਰਕੇ ਸਾਨੂੰ ਜੋ ਵੀ ਆਪਾਂ ਕਰੀਏ ਸਾਰਾ ਆਪਣੀ ਕੌਮ ਨੂੰ ਅੱਗੇ ਲਿਜਾਣ ਲਈ ਕਰੀਏ, ਤੇ ਥੋੜ੍ਹੀ ਕੰਟਰੀਬਿਊਸ਼ਨ ਜਿਹੜੀ ਆ ਉਹ ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ, ਤਾਂ ਕਿ ਸਾਰਿਆਂ ਦਾ ਇਹਦੇ 'ਚ ਜੱਸਾ ਸਾਹਿਬ ਦਾ ਸਵਾਰਥ ਨਹੀਂ ਹੈ।
ਜੀ ਜੀ
ਜੱਸਾ ਸਾਹਿਬ ਤਾਂ ਇੱਕ ਕਿਸਮ ਦੇ ਲੀਡ ਕਰ ਰਹੇ ਨੇ ਇਹਨੂੰ, ਜਦੋਂ ਕਿ ਹੈ ਇਹ ਸਾਰੇ ਸਾਡੇ ਸਾਰਿਆਂ ਦਾ ਰਿਸਪੌਂਸਿਬਿਲਿਟੀ ਹੈ। ਤੇ ਮੈਂ ਤੇ ਜੱਸਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਬੀੜਾ ਚੱਕਿਆ ਹੋਇਆ ਤੇ ਅੱਗੇ ਬਹੁਤ ਅਗਾਂਹ ਅੱਗੇ ਜਾਏਗਾ। ਅਸੀਂ ਸਾਰੇ ਇਹ ਦੁਆ ਕਰਦੇ ਹਾਂ। ਧੰਨਵਾਦ।
ਸੋ ਕੁੰਡਲ ਸਾਹਿਬ ਨੇ ਬਹੁਤ ਥੋੜੇ ਸ਼ਬਦਾਂ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਨੇ ਉਹ POSU-NAMA ਚੈਨਲ ਦੇ ਨਾਲ ਸ਼ੇਅਰ ਕੀਤੀਆਂ ਨੇ, ਔਰ ਪੂਰੀ ਦੁਨੀਆ ਇਸ ਸਮੇਂ POSU-NAMA ਚੈਨਲ ਨੂੰ ਪੂਰੇ ਵਰਲਡ ਦੇ ਵਿੱਚ ਦੇਖਿਆ ਜਾ ਰਿਹਾ, ਕਮੈਂਟ ਦਿੱਤੇ ਜਾ ਰਹੇ ਨੇ। ਔਰ ਸੱਚਮੁੱਚ ਜੱਸਲ ਸਾਹਿਬ ਇੱਕ ਉਹ ਪਰਸਨੈਲਿਟੀ ਹੈ ਜਿਹੜੀ ਕਿ ਜਦੋਂ ਲੀਡ, ਕਿਉਂਕਿ ਸਾਡੇ ਅੱਜ ਸਮਾਜ ਦੇ ਵਿੱਚ ਲੀਡਰਾਂ ਦੀ ਕਮੀ ਹੈ, ਔਰ ਜੱਸਲ ਸਾਹਿਬ ਦੇ ਨਾਲ ਸਾਨੂੰ ਵੀ ਦਿਨ ਰਾਤ ਇੱਕ ਕਰਨਾ ਪੈ ਰਿਹਾ ਤਾਂ ਕਿ ਫਰਵਰੀ ਦੇ ਵਿੱਚ ਜਦੋਂ ਇਹ ਰਜਿਸਟਰੀ ਹੋਵੇ ਉਸ ਤੋਂ ਬਾਅਦ ਤੁਸੀਂ ਦੇਖਣਾ ਕਿ ਇੱਥੇ ਦੀਆਂ ਗਤੀਵਿਧੀਆਂ ਕਿਸ ਤਰ੍ਹਾਂ ਦੀਆਂ ਨੇ। ਮੇਰੇ ਨਾਲ ਸਾਡੇ ਭੈਣ ਜੀ ਵੀ ਜੁੜੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਡਿਪਾਰਟਮੈਂਟ ਸੀ ਤੁਸੀਂ?
ਮੈਂ ਪੰਜਾਬ ਨੈਸ਼ਨਲ ਬੈਂਕ 'ਚ ਡਿਪਟੀ ਮੈਨੇਜਰ ਰਿਟਾਇਰ ਹੋਈ ਹਾਂ।
ਅੱਛਾ ਜੀ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਕੁੰਡਲ ਸਾਹਿਬ ਬੜੀ ਮੁਸ਼ਕਲ ਅੜਿੱਕੇ ਆਏ ਆ ਸਾਡੇ। ਇਹਨਾਂ ਨੇ ਸਮਾਜ ਨੂੰ ਇੱਕ ਬਹੁਤ ਕਹਿੰਦੇ ਇੱਕ ਜਿਸ ਰਜਿਸਟਰੀ ਨੂੰ ਲੈ ਕੇ ਅਸੀਂ ਰੋਜ਼ ਕਿਸੇ ਆਫੀਸਰਾਂ ਦੇ ਕੋਲ, ਡਾਕਟਰ ਸਾਹਿਬਾਨਾਂ ਕੋਲ, ਡਾਕਟਰ ਹਰਪਾਲ ਜੀ ਬਹੁਤ ਸਾਥ ਦੇ ਰਹੇ ਨੇ। ਤੁਹਾਨੂੰ ਕਿੰਨਾ ਕੁ ਚੰਗਾ ਲੱਗਾ ਜਦੋਂ ਕੁੰਡਲ ਸਾਹਿਬ ਨੇ ਚੈੱਕ ਪੇਂਟ ਕੀਤਾ?
ਮੈਨੂੰ ਜਦੋਂ ਵੀ, ਹਾਂ, ਜਦੋਂ ਕੁੰਡਲ ਸਾਹਿਬ ਨੇ ਚੈੱਕ ਪੇਂਟ ਕੀਤਾ, ਇਹ ਤਾਂ ਮੈਨੂੰ ਬਹੁਤ ਜ਼ਿਆਦਾ, ਕਿਉਂਕਿ ਹਮੇਸ਼ਾ ਹੀ ਮੇਰੀ ਵੀ ਇਹੀ ਕੋਸ਼ਿਸ਼ ਰਹੀ ਹੈ ਕਿ ਆਪਣੇ ਜਿਹੜੇ ਗਰੀਬ ਬੱਚੇ ਹੈ ਉਹਨਾਂ ਦੇ ਲਈ ਸਾਨੂੰ ਕੁਛ ਨਾ ਕੁਛ ਹਮੇਸ਼ਾ ਕਰਨਾ ਚਾਹੀਦਾ, ਕਿਉਂਕਿ ਅਸੀਂ ਕਈ ਵਾਰੀ ਇਹੋ ਜਿਹੀ ਜਗ੍ਹਾ ਤੇ ਦਾਨ ਕਰ ਦਿੰਦੇ ਹਾਂ ਜਿੱਥੇ ਯੂਜ਼ਲੈਸ ਹੈ ਨਾ, ਕੋਈ ਉਹਦਾ ਫਾਇਦਾ ਨਹੀਂ ਹੈ, ਕੋਈ ਕੁਛ ਨਹੀਂ ਹੈ।
ਯੂਜ਼ਲੈਸ
ਲੇਕਿਨ ਜੋ ਬੱਚਿਆਂ ਦੀ ਸਭ ਤੋਂ ਵੱਧ ਹੈ ਬੱਚਿਆਂ ਦੀ ਐਜੂਕੇਸ਼ਨ।
ਬਿਲਕੁਲ।
ਆਪਣੇ ਬੱਚੇ ਜਿੰਨੀ ਦੇਰ ਤੱਕ ਪੜ੍ਹਨਗੇ ਨਹੀਂ, ਉਹਨਾਂ ਨੂੰ ਜਾਣਕਾਰੀ ਨਹੀਂ ਹੋਏਗੀ, ਉਹਨਾਂ ਨੂੰ ਨੌਲੇਜ ਨਹੀਂ ਹੋਏਗੀ। ਉਹਨਾਂ ਨੂੰ ਜਿਹੜੀ ਪੜ੍ਹਾਈ ਦੇ ਲਈ ਜਾਣਕਾਰੀ ਦੇਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਇਸ ਲਈ ਸਾਨੂੰ ਜਿਹੜਾ ਤੁਸੀਂ ਸਭ ਇਹ ਕਰ ਰਹੇ ਹੋ, ਇਹ ਤਾਂ ਮੈਨੂੰ ਬਹੁਤ ਜ਼ਿਆਦਾ ਅੱਛਾ ਲੱਗਿਆ ਔਰ ਕਰਦੇ ਵੀ ਰਹਿਣਾ ਚਾਹੀਦਾ।
ਬਿਲਕੁਲ,
ਮੇਰੇ ਵੱਲੋਂ ਵੀ ਅਗਰ ਕੋਈ ਜ਼ਰੂਰਤ ਹੋਏਗੀ ਤਾਂ ਮੈਂ ਵੀ ਜ਼ਰੂਰ ਦਾਨ
ਕੀ ਬਾਤ, ਸਾਨੂੰ ਅਜੇ ਬਹੁਤ ਜ਼ਰੂਰਤ ਹੈ, ਸਾਨੂੰ ਅਜੇ ਬਹੁਤ ਜ਼ਰੂਰਤ ਹੈ। ਹਾਂ ਜੀ, ਹਾਂ,
ਕੋਈ ਉਹ ਨਹੀਂ ਹੈ। ਆਪਣੇ ਬੱਚਿਆਂ ਲਈ ਦੇਖੋ, ਮੈਂ ਹਮੇਸ਼ਾ ਕਰਨ ਲਈ ਤਿਆਰ ਹਾਂ।
thank you. ਸੋ ਸਾਡੇ ਭੈਣ ਜੀ ਜਿਹੜੇ ਕਿ ਬਤੌਰ ਡਿਪਟੀ ਮੈਨੇਜਰ ਬੈਂਕ ਚੋਂ ਰਿਟਾਇਰ ਹੋਏ ਨੇ, ਮਾਸ਼ਾਅੱਲਾ, ਇਹ ਕਹਿੰਦੇ ਹੁੰਦੇ ਕਿ ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ, ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਕੁੰਡਲ ਸਾਹਿਬ ਨੇ ਬਹੁਤ ਮਿਹਰਬਾਨੀ ਕੀਤੀ ਹੈ ਔਰ ਭਵਿੱਖ ਦੇ ਵਿੱਚ ਵੀ ਅਸੀਂ, ਕਿਉਂਕਿ ਚਾਰ ਮੰਜ਼ਲੀ ਜਿਹੜਾ ਕਿ AMBADKar ਊਰਜਾ ਭਵਨ ਬਣਿਆ ਹੈ, ਮੈਨੂੰ ਯਾਦ ਹੈ ਕਿ ਰਾਜਨੀਤਿਕ ਲੋਕ ਕਹਿੰਦੇ ਨੇ ਕਿ ਇਹੋ ਜਿਹਾ ਤਖਤ ਸਾਡੇ ਸ਼ਹਿਰ 'ਚ ਬਣਿਆ ਹੋਇਆ ਔਰ ਸਾਨੂੰ ਪਤਾ ਹੀ ਨਹੀਂ ਹੈ, ਔਰ ਉਸ ਤੋਂ ਵੱਡਾ ਤਖਤ ਜਿਹੜਾ ਉਸਾਰਨ ਦਾ ਹੁਣ ਆਉਣ ਵਾਲੇ ਸਮੇਂ ਵਿੱਚ ਉਪਰਾਲਾ ਕੀਤਾ ਜਾ ਰਿਹਾ ਹੈ। ਮੈਂ ਇਸ ਤੇ ਪੂਰੇ ਕਮੈਂਟ ਜਿਹੜੇ ਹੈ ਉਹ ਸਾਡੇ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ ਔਰ ਜਿਹੜੇ ਦਿਨ ਰਾਤ ਇੱਕ ਕਰ ਰਹੇ ਨੇ ਔਰ ਤਾਂ ਕਿ ਇਹ ਜਿਹੜੀ ਰਜਿਸਟਰੀ ਹੈ ਉਹ ਸਹੀ ਸਮੇਂ ਤੇ ਹੋ ਸਕੇਗੀ। ਔਰ ਦੋਸਤੋ, ਉਹ ਸਹੀ ਸਮਾਂ ਜਿਹੜਾ ਹੈ ਉਹ ਤੁਹਾਡੇ ਹੱਕ ਦੇ ਵਿੱਚ ਜ਼ਿਆਦਾ ਜਾ ਰਿਹਾ ਕਿ ਤੁਸੀਂ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਕਿੰਨਾ ਸਹਿਯੋਗ ਦੇ ਰਹੇ ਹੋ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁੰਡਲ ਸਾਹਿਬ ਹੋਰਾਂ ਨੇ ਔਰ ਮੈਂ ਕਹਾਂ ਕਿ ਇੱਕ ਨੇਕ ਕਮਾਈ ਦੇ ਵਿੱਚੋਂ ਯੋਗਦਾਨ ਪਾਇਆ, ਔਰ ਕੀ ਕਮੈਂਟ ਨੇ ਤੁਹਾਡੇ ਬਤੌਰ ਪ੍ਰੈਜ਼ੀਡੈਂਟ?
ਸਭ ਤੋਂ ਪਹਿਲਾਂ ਮੈਂ ਡਾਕਟਰ ਕੁੰਡਲ ਸਾਹਿਬ ਜੀ ਦਾ ਤੇ ਭੈਣ ਜੀ ਸਾਡੇ ਜਿਹੜੇ ਡਿਪਟੀ ਮੈਨੇਜਰ ਬੈਂਕ ਚੋਂ ਰਿਟਾਇਰ ਹੋਏ ਆ, ਉਹਨਾਂ ਦਾ ਆਪਣੇ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦਾ ਕਿ ਅੱਜ ਉਹਨਾਂ ਦੇ ਦਰਸ਼ਨ ਕਰਨ ਦਾ ਉਹਨਾਂ ਦੇ ਮੌਕਾ ਮਿਲਿਆ। ਕੁੰਡਲ ਸਾਹਿਬ ਤਾਂ ਭਵਨ ਤੇ ਆ ਚੁੱਕੇ ਆ ਤੇ ਮੈਂ ਅੱਜ ਭੈਣ ਜੀ ਨੂੰ ਵੀ ਰਿਕੁਐਸਟ ਕਰਕੇ ਜਾਣੀ ਹੈ ਕਿ ਜਦੋਂ ਵੀ ਮੌਕਾ ਮਿਲਦਾ ਤੁਸੀਂ ਕੁੰਡਲ ਸਾਹਿਬ ਦੇ ਨਾਲ ਜਾਂ ਕਿਸੇ ਵੀ ਵੇਲੇ ਜਦੋਂ ਵੀ ਮੌਕਾ ਮਿਲਦਾ ਉਹ ਜ਼ਰੂਰ ਭਵਨ ਦੇਖੋ, ਕਿਉਂਕਿ ਤੁਹਾਡੀਆਂ ਸੇਵਾਵਾਂ ਜਿਹੜੀਆਂ ਆ ਇਹ ਸਾਡੇ ਲਈ ਕੋਈ ਕੁਛ ਕਰਕੇ ਗਏ ਆ, ਅਸੀਂ ਤਾਂ ਇੱਥੇ ਤੱਕ ਪਹੁੰਚੇ ਆ।
ਕੀ ਬਾਤ ਹੈ।
ਜਦੋਂ ਅਸੀਂ ਕਿਸੇ ਲਈ ਕੁਛ ਕਰਕੇ ਜਾਣਾ ਤੇ ਉਹ ਫਿਰ ਇਹ ਗੱਲ ਅੱਗੇ ਚੱਲਣੀ ਹੈ। ਸੋ ਪੇ ਬੈਕ ਟੂ ਸੁਸਾਇਟੀ ਨੂੰ ਦੇਖਦੇ ਹੋਏ ਅੱਜ ਕੁੰਡਲ ਸਾਹਿਬ ਨੇ ਜਿਹੜੀ ਅਸੀਂ ਜ਼ਮੀਨ ਅੱਗੇ ਲੈ ਕੇ ਲੈਣ ਜਾ ਰਹੇ ਹਾਂ, ਉਹਦੇ ਲਈ ਆਪਣੀ ਨੇਕ ਕਮਾਈ ਦੇ ਵਿੱਚੋਂ ਜੋ ਬਹੁਤ ਵੱਡੀ ਕੰਟਰੀਬਿਊਸ਼ਨ ਦਿੱਤੀ ਹੈ, ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਜਿੱਥੇ ਮੈਂ ਧੰਨਵਾਦ ਕਰਦਾ, ਉੱਥੇ ਮੈਂ ਕੁੰਡਲ ਸਾਹਿਬ ਨੇ ਜਿਹੜੇ ਸ਼ਬਦ ਕਹੇ ਆ ਕਿ ਸਾਨੂੰ ਜਿਹੜੇ ਅਸੀਂ ਦੇ ਸਕਦੇ ਹਾਂ ਜ਼ਰੂਰ ਦੇਣਾ ਚਾਹੀਦਾ, ਇਸ ਗੱਲ ਲਈ ਵੀ ਮੈਂ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ। ਉਹਨਾਂ ਲੋਕਾਂ ਨੂੰ ਜਿਹੜੇ ਸਮਰੱਥ ਆ, ਜਿਹੜੇ ਸਮਰੱਥ ਹੁੰਦੇ ਆ, ਉਹਨਾਂ ਨੂੰ ਕਿਤੇ ਰੱਬ ਪਰਮਾਤਮਾ ਨਾਲ ਨੀਅਤ ਵੀ ਦੇ ਦੇਵੇ ਤਾਂ ਕਿਤੇ ਪੈਸਾ ਦਿੱਤਾ ਜਾਂਦਾ, ਨਹੀਂ ਤਾਂ ਇਹ ਮਾਇਆ ਜਿਹੜੀ ਹੈ ਇਹਨੂੰ ਛੱਡਣਾ ਜਿਹੜਾ ਆ ਇਹ ਬਹੁਤ ਔਖਾ ਆ। ਪਰ ਜਿਹੜਾ ਅਸੀਂ ਜਦੋਂ ਤੋਂ ਮੈਨੂੰ ਕੁੰਡਲ ਸਾਹਿਬ ਜਾਣਦੇ ਆ ਜਾਂ ਡਾਕਟਰ ਸਾਹਿਬ ਜਾਣਦੇ ਆ ਜਾਂ ਜਦੋਂ ਕਦੇ ਵੀ ਅਸੀਂ ਇਸ ਕੰਮ 'ਚ ਲੱਗੇ ਆ, ਕਿਉਂਕਿ 16 ਤੋਂ ਭਵਨ ਉਸਰਨਾ ਸ਼ੁਰੂ ਹੋਇਆ ਸੀਗਾ।
ਜੀ।
ਅੱਜ ਜੇ ਭਵਨ 4 ਮੰਜ਼ਿਲਾ ਖੜ ਗਿਆ ਔਰ ਐਡਾ ਵੱਡਾ ਸਾਡੇ ਕੋਲ ਕਵਰਡ ਏਰੀਆ ਇਸ ਵੇਲੇ 20,000 ਸਕੁਅਰ ਫੁੱਟ ਕਵਰਡ area ਹੈ।
Square foot, yes.
ਤੇ ਜੇਕਰ ਉੱਥੇ ਹੁਣ ਡਿਸਪੈਂਸਰੀ ਚੱਲ ਰਹੀ ਚੈਰੀਟੇਬਲ, ਅਸੀਂ ਦਵਾਈਆਂ ਫ੍ਰੀ ਦੇ ਰਹੇ ਹਾਂ, ਸਾਰੀ ਡਾਕਟਰਾਂ ਦੀ ਟੀਮ ਉਹਦੇ ਲਈ ਸਾਡੇ ਨਾਲ ਕੋਆਪਰੇਟ ਕਰ ਰਹੀ ਹੈ। ਫਿਰ ਇਹਦੇ ਨਾਲ ਅਸੀਂ ਲੈਬੋਰਟਰੀ ਜਿਹੜੀ ਉੱਥੇ ਖੋਲ੍ਹੀ ਹੈ, ਉਹ ਸਰਬੱਤ ਦੇ ਭਲੇ ਵੱਲੋਂ ਚਲਾਈ ਜਾ ਰਹੀ ਹੈ। ਉਹਦੇ ਵਿੱਚ ਸਾਰਾ ਖਰਚਾ ਉਹ ਕਰ ਰਹੇ ਆ, ਲੇਕਿਨ ਅਸੀਂ ਉਹਨਾਂ ਨੂੰ ਕੈਬਨ ਬਣਾ ਕੇ ਦਿੱਤਾ। ਇਹਦੇ ਨਾਲ ਨਾਲ ਜਿਹੜਾ ਹੋਸਟਲ ਅਸੀਂ ਆਉਣ ਵਾਲੇ ਬੱਚਿਆਂ ਲਈ, ਉਹਨਾਂ ਦੇ ਫਿਊਚਰ ਲਈ ਬਣਾਇਆ, ਕੋਈ ਵੀ ਬੱਚੇ ਆ ਕੇ ਰਹਿ ਸਕਦੇ ਆ, ਫ੍ਰੀ ਸਰਵਿਸ, ਖਾਣ ਪੀਣ ਦਾ ਅਸੀਂ ਸਾਰਾ ਇੰਤਜ਼ਾਮ ਦਿੰਦੇ ਆ ਉਹਨਾਂ ਨੂੰ। ਕਿਸੇ ਕੋਲੋਂ ਅਸੀਂ ਕੋਈ ਪੈਸਾ ਨਹੀਂ ਮੰਗ ਰਹੇ। ਕਈ ਲੋਕ ਮੈਨੂੰ ਕਹਿੰਦੇ ਕਿ ਮੇਨਟੇਨੈਂਸ ਖਰਚਾ ਰੱਖੋ। ਮੇਨਟੇਨੈਂਸ ਖਰਚਾ ਮੰਨ ਲਓ ਕਿ ਮੈਂ ਪੇ ਕਰਨ ਵਾਲਾ ਹੈਗਾ ਤੇ ਮੈਂ ਇਹ ਕਹੂੰਗਾ ਵੀ ਮੈਂ ਪਟਿਆਲੇ ਦੇ ਸ਼ਹਿਰ 'ਚ ਹੀ ਰਹਿ ਲਵਾਂ। ਮੈਂ ਚਾਹੁੰਦਾ ਕਿ ਜਿਹੜੇ ਪੇ ਕਰਨ ਵਾਲੇ ਆ, ਉਹ ਦੂਸਰਿਆਂ ਦਸਾਂ ਲਈ ਵੀ ਪੇ ਕਰਕੇ ਚੱਲ ਜਾਣ, ਦੇਖ ਕੇ ਵੀ ਕੀ ਸਾਡੇ ਲੋਕ ਜਿਹੜੇ ਨਹੀਂ ਦੇਣ ਵਾਲੇ, ਅਸੀਂ ਉਹਨਾਂ ਲਈ ਵੀ ਜਮ੍ਹਾਂ ਇੱਥੇ ਕਰ ਜਾਈਏ। ਲੇਕਿਨ ਜੇ ਅਸੀਂ ਲੈ ਲਿਆ ਤੇ ਫਿਰ ਕਿਸੇ ਤੇ ਅਹਿਸਾਨ ਵੀ ਕੀ ਹੈ? ਇਸ ਕਰਕੇ ਸਰਵਿਸ ਪ੍ਰੋਵਾਈਡ ਕਰਨ ਲਈ ਜੇ ਅੱਜ ਉੱਥੇ ਦਾਲ ਰੋਟੀ ਦਾ ਸਾਰਾ ਸਿਸਟਮ ਚੱਲ ਰਿਹਾ ਤੇ ਸੰਤਾਂ ਨੇ ਓਪਨਲੀ ਕਹਿ ਦਿੱਤਾ ਕਿ ਤੁਸੀਂ ਲੰਗਰ ਨਹੀਂ ਬੰਦ ਕਰਨਾ, ਜਿੰਨਾ ਮਰਜ਼ੀ ਲਾਓ, ਅਸੀਂ ਤੁਹਾਨੂੰ ਸਾਰਾ ਕੁਝ ਭੇਜਾਂਗੇ। ਜੇਕਰ ਅੱਜ ਉੱਥੇ ਉਹ ਹੋਸਟਲ ਬਣ ਗਿਆ, ਚੈਨਲ ਚੱਲ ਰਿਹਾ, ਲਾਇਬ੍ਰੇਰੀ ਚੱਲ ਰਹੀ ਹੈ, ਉੱਤੇ ਜਿਹੜਾ ਆ ਸੈਂਟਰ ਦਾ ਹਾਲ ਬਣ ਗਿਆ, ਹੁਣ ਇਹ ਸਾਰਾ ਕੁਝ ਜਿਹੜਾ ਆ ਇਹ ਲੋਕਾਂ ਦਾ ਇੱਕ ਪਿਆਰ ਆ। ਉਹ ਜਿਹੜਾ ਪਿਆਰ ਆ ਉਹ ਤਾਂ ਮਿਲਦਾ ਜੇਕਰ ਤੁਹਾਡੀ ਨੀਅਤ ਜਿਹੜੀ ਹੈ ਉਹਦੇ ਤੇ ਪ੍ਰਮਾਤਮਾ ਦੀ ਕਿਰਪਾ ਹੋ ਜਾਵੇ। ਮੈਂ ਤਾਂ ਇਹ ਸਮਝਦਾ ਕਿ ਮੈਂ ਇੰਨਾ ਕੈਪੇਬਲ ਹੈ ਨਹੀਂਗਾ, ਲੇਕਿਨ ਪ੍ਰਮਾਤਮਾ ਦੀ ਕਿਰਪਾ ਕਰਕੇ ਹੀ ਇਹ ਸਾਰਾ ਕੁਝ ਹੋ ਰਿਹਾ। ਕਿਉਂਕਿ ਜੇਕਰ ਭਲੇ ਲਈ ਕੋਈ ਬੰਦਾ ਕਹੇ ਕਿ ਕੰਮ ਕਰਨਾ ਬਹੁਤ ਔਖਾ ਹੈ, ਮਾੜਾ ਕੰਮ ਤਾਂ ਅਸੀਂ ਫਟ ਕਰ ਲੈਂਦੇ ਕਿਉਂਕਿ ਸਾਡਾ ਮਨ ਹੀ ਉਧਰ ਨੂੰ ਦੌੜਦਾ ਤੇ ਲੋਕ ਦਿਖਾਵਾ ਵੀ ਅਸੀਂ ਕਰਦੇ ਹਾਂ, ਲੇਕਿਨ ਚੰਗਾ ਕੰਮ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਹੀ ਹੋ ਸਕਦਾ। ਸੋ ਅੱਜ ਮੈਨੂੰ ਤਾਂ ਨਹੀਂ ਲੱਗਦਾ ਕਿ ਕੋਈ ਮੈਂ ਚੰਗਾ ਕੰਮ ਕਰ ਰਿਹਾ, ਪਰ ਲੋਕਾਂ ਦੀ ਆਵਾਜ਼ ਆ, ਆਵਾਮ ਦੀ ਆਵਾਜ਼ ਆ ਕਿ ਕੰਮ ਚੰਗਾ ਹੋ ਰਿਹਾ, ਜਿਸ ਕਰਕੇ ਅੱਜ ਜਿਹੜਾ ਅਸੀਂ ਅਗਲਾ ਸਟੈਪ ਲਿਆ ਆ ਇਹ ਬਹੁਤ ਵੱਡਾ ਆਉਣ ਵਾਲੇ ਫੀਲਡ ਦੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਅਸੀਂ ਐਜੂਕੇਸ਼ਨ ਲਈ ਟਰਾਈ ਕਰ ਰਹੇ ਹਾਂ, ਉੱਥੇ ਅਸੀਂ ਹੈਲਥ ਦੇ ਐਂਗਲ ਤੋਂ ਵੀ ਇੱਥੇ ਸੋਚ ਰਹੇ ਹਾਂ ਕਿ ਅਸੀਂ ਡਾਕਟਰਾਂ ਦੀ ਹੈਲਪ ਦੇ ਨਾਲ ਹੋਰ ਵੀ ਆਪਣੇ ਜਿਹੜੇ ਲੋਕ ਆ, ਜਿਵੇਂ ਕੁੰਡਲ ਸਾਹਿਬ ਨੇ ਤਾਂ ਸਮਾਜ ਦਾ ਕਿਹਾ, ਮੈਂ ਮਨੁੱਖਤਾ ਲਈ ਕਹਿ ਰਿਹਾ। ਅੱਜ ਜਿਹੜੇ ਉੱਥੇ ਟੈਸਟ ਹੋ ਰਹੇ, ਅਸੀਂ ਕਿਸੇ ਦੇ ਸਮਾਜ ਨਹੀਂ ਦੇਖ ਰਹੇ। ਅੱਜ ਜਿਹੜਾ ਡਿਸਪੈਂਸਰੀ ਚੋਂ ਮੈਡੀਸਨ ਲੈ ਰਿਹਾ, ਅਸੀਂ ਕਿਸੇ ਨੂੰ ਜਾਤ ਨਹੀਂ ਪੁੱਛ ਰਹੇ। ਸੋ ਅਸੀਂ ਮਨੁੱਖਤਾ ਨੂੰ ਦੇਖਦੇ ਹੋਏ ਅਗਲੇ ਸਟੈਪ ਲੈ ਰਹੇ ਹਾਂ। ਸੋ ਮੈਂ ਅੱਜ ਜਿੱਥੇ ਕੁੰਡਲ ਸਾਹਿਬ ਦਾ, ਉਹਨਾਂ ਦੇ ਪਰਿਵਾਰ ਦਾ, ਸਾਰਿਆਂ ਦਾ ਧੰਨਵਾਦ ਕਰਦਾ, ਉੱਥੇ ਬਾਕੀ ਵੀ ਮੈਂ ਜਿਹੜੇ ਸਾਡੇ ਰਿਟਾਇਰ ਪਰਸਨ ਆ ਜਾਂ ਜਿਹੜੇ ਸਾਡੇ EMPLOYEE ਆ ਜਾਂ ਜਿਹੜੇ ਸਮਰੱਥ ਆ, ਚਾਹੇ ਬਿਜ਼ਨਸਮੈਨ ਆ, ਚਾਹੇ ਕੋਈ ਵੀ ਹੈ, ਜੇਕਰ ਉਹ ਬੂੰਦ ਬੂੰਦ ਕਰਕੇ ਇਹਨੂੰ ਦਰਿਆ ਬਣਾਉਣਗੇ ਤਾਂ ਫਿਰ ਇਹ ਲੋਕਾਂ ਦੀ ਚੀਜ਼ ਬਣ ਜਾਣੀ ਹੈ। ਜੇ ਚੰਦ ਕੁ ਬੰਦੇ ਆਪਣੇ ਕੋਲੋਂ ਪੈਸਾ ਦੇ ਕੇ ਇਹਨੂੰ ਬਣਾ ਲੈਣਗੇ ਤਾਂ ਫਿਰ ਇਹ ਜਿਹੜੀ ਹੈ ਉਹਨਾਂ ਦੀ ਇੱਦਾਂ ਲੱਗਣਾ ਵੀ ਉਹਨਾਂ ਦਾ ਆਪਣਾ ਆ।
ਇਸ ਕਰਕੇ ਮੈਂ ਚਾਹੁੰਦਾ ਕਿ ਜੇਕਰ ਇੱਕ ਇੱਕ ਰੁਪਈਆ ਦੇ ਕੇ ਅਸੀਂ ਇਹਦੀ ਰਜਿਸਟਰੀ ਕਰਵਾ ਲਈਏ ਤਾਂ ਸਾਰਿਆਂ ਦੀ ਸਹੂਲਤ ਹੋ ਜਾਣੀ ਹੈ। ਜੇਕਰ ਕੋਈ ਨਹੀਂ ਕਰਦਾ ਤੇ ਅਸੀਂ ਉਹਦੇ ਤੇ ਵੀ ਕੋਈ ਇਤਰਾਜ਼ ਨਹੀਂ ਕਰਦੇ, ਪਰ ਮੈਂ ਚਾਹੁੰਦਾ ਕਿ ਜਿੰਨਾ ਵੱਧ ਤੋਂ ਵੱਧ ਅਸੀਂ ਪੈਸਾ ਘੱਟ ਤੇ ਮੈਂਬਰ ਵੱਧ ਜੋੜੀਏ, ਉਹ ਸਾਨੂੰ ਜ਼ਿਆਦਾ ਚੰਗਾ ਹੋਊਗਾ। ਸੋ ਅਸੀਂ ਇੱਕ ਵਾਰੀ ਫਿਰ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਸਾਰੀ ਫੈਮਿਲੀ ਦਾ, ਕੁੰਡਲ ਸਾਹਿਬ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ। ਭੈਣ ਜੀ ਨੇ ਬਹੁਤ ਵੱਡਾ ਦਿਲ ਦਿਖਾਇਆ ਕਿ ਕਦੀ ਲੋੜ ਪਈ ਤਾਂ ਅਸੀਂ ਵੀ ਦੇਵਾਂਗੇ।
ਹਾਂਜੀ,
ਸੋ ਇਹ ਇੱਕ ਬਹੁਤ ਵੱਡੀ ਦਿਲ ਦੀ ਆਵਾਜ਼ ਹੈ, ਇਹ ਦਿਲ ਦੀ ਆਵਾਜ਼ ਹੈ, ਦਿਲੋਂ ਨਿਕਲਦੀ ਆਵਾਜ਼ ਹੈ, ਕਿਉਂਕਿ ਨਹੀਂ ਤਾਂ ਆਮ ਤੌਰ ਤੇ ਬੰਦੇ ਕਈ ਵਾਰੀ ਦੇ ਦਿੰਦੇ ਤਾਂ ਜਨਾਨੀਆਂ ਕਹਿੰਦੀਆਂ ਵੀ ਆਪਾਂ ਕਾਹਨੂੰ ਇਹ ਦੇਣਾ ਸਿੱਖ, ਕਿਉਂਕਿ ਪੈਸਾ ਛੱਡਣਾ ਬੜਾ ਔਖਾ, ਤੇ ਇਹਦਾ ਮਤਲਬ ਪਰਿਵਾਰ ਤੇ ਕਿਰਪਾ ਹੈ, ਕਿਰਪਾ ਹੈ।
ਇਹ ਬਿਲਕੁਲ ਦਿਲੋਂ ਨਿਕਲੀ ਆਵਾਜ਼। ਹਾਂਜੀ ਹਾਂਜੀ, ਬਹੁਤ ਮੁਸ਼ਕਲ ਹੈ, ਇਹ ਬੜੀ ਬਖਸ਼ਿਸ਼ ਹੈ, ਬੜੀ।
ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਜਿੱਥੇ ਵੀ ਸਾਡੀ ਆਵਾਜ਼ ਜਾ ਰਹੀ ਹੈ ਜਾਂ ਆਪਣੇ ਨੇੜੇ ਦੇ ਸਾਕ ਸੰਬੰਧੀ ਜਿੰਨੇ ਵੀ ਹੈਗੇ ਉਹਨਾਂ ਤੱਕ ਇਹ ਗੱਲ ਪਹੁੰਚਾਓ ਤਾਂ ਕਿ ਇਹ ਜਲਦੀ ਤੋਂ ਜਲਦੀ ਆਪਾਂ ਰਜਿਸਟਰੀ ਜਿਹੜੀ ਹੈ ਸਮੇਂ ਸਿਰ ਕਰਾ ਸਕੀਏ। ਇਹੋ ਹੀ ਸਾਡੀ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਸਾਰਿਆਂ ਨੂੰ ਬੇਨਤੀ ਹੈ। ਉਮੀਦ ਕਰਦਾ ਕਿ ਇਸ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਜਿਵੇਂ ਕੁੰਡਲ ਸਾਹਿਬ ਹੁਣਾਂ ਨੇ ਆਪਣੇ ਦਿਲ ਖੋਲ੍ਹ ਕੇ ਆਪਣੀ ਨੇਕ ਕਮਾਈ ਦੇ ਵਿੱਚੋਂ ਇਹ ਹੈਲਪ ਕੀਤੀ ਹੈ, ਆਰਥਿਕ ਮਦਦ ਦਿੱਤੀ ਹੈ, ਸਹਿਯੋਗ ਦਿੱਤਾ, ਅਸੀਂ ਇਸੇ ਤਰੀਕੇ ਦੇ ਨਾਲ ਸਾਰਿਆਂ ਦਾ, ਬਾਕੀਆਂ ਦਾ ਵੀ ਬੜਾ ਬੜਾ ਧੰਨਵਾਦ ਕਰਦੇ ਹਾਂ।
ਸੋ ਜੱਸਲ ਸਾਹਿਬ ਹੋਰਾਂ ਨੇ ਬੜੀ ਡਿਟੇਲ ਦੇ ਵਿੱਚ ਦੱਸਿਆ। ਮੈਂ ਹਮੇਸ਼ਾ ਇੱਕ ਗੱਲ ਕਰਦਾ ਹੁੰਦਾ ਕਿ ਉੱਥੇ ਦੀ ਜਿਹੜੀ ਇੱਕ ਇੱਕ ਇੱਟ ਲੱਗੀ ਆ, ਕਰੋੜਾਂ ਰੁਪਈਏ ਲੱਗੇ ਨੇ ਸਮਾਜ ਦੇ, ਲੇਕਿਨ ਉਹਨਾਂ ਨੂੰ ਚੰਗਾ ਲੱਗਦਾ ਕਿਉਂਕਿ ਸਮਾਜ ਦਾ ਦਿੱਤਾ ਜਦੋਂ ਪੈਸਾ ਠੀਕ ਜਗ੍ਹਾ ਇਸਤੇਮਾਲ ਹੋਵੇ ਨਾ, ਜਿਵੇਂ ਭੈਣ ਜੀ ਨੇ ਕਿਹਾ ਕਿ ਅਸੀਂ ਐਜੂਕੇਸ਼ਨ ਵਾਸਤੇ ਸਾਨੂੰ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਬਿਲਕੁਲ ਜੋ ਉਹਨਾਂ ਨੇ ਗੱਲ ਕਹੀ ਹੈ, ਜੱਸਲ ਸਾਹਿਬ ਨੇ ਹੂ ਬਹੂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ AMBADKAR ਊਰਜਾ ਭਵਨ ਦੇ ਵਿੱਚ ਸਭ ਕੁਝ ਜਿਹੜਾ ਹੈ, ਔਰ ਐਟ ਏ ਟਾਈਮ 20 ਤੋਂ 25 ਬੱਚੇ ਰਹਿਣ ਦਾ ਹੋਸਟਲ ਬਣਿਆ ਹੋਇਆ ਹੈ, ਜਿੱਥੇ ਕਿ ਮੈਸ ਚੱਲ ਰਹੀ ਹੈ। ਉੱਪਰ IPS, IAS, PCS ਦੇ ਬੱਚਿਆਂ ਦੀਆਂ ਜਿਹੜੀਆਂ ਤਿਆਰੀਆਂ, ਕੰਪੀਟੀਟਿਵ ਜਿਹੜੇ ਐਗਜ਼ਾਮ ਨੇ ਉਹਨਾਂ ਦੀ ਤਿਆਰੀ ਵਾਸਤੇ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਦੀ ਬਿਲਡਿੰਗ ਜਿਹੜੀ ਚੌਥੀ ਮੰਜ਼ਿਲ ਤੇ ਬਣੀ ਬਿਲਡਿੰਗ ਹੈ, ਉਹ ਵੀ ਚੰਦ ਦਿਨਾਂ ਬਾਅਦ ਤਿਆਰ ਹੋ ਜਾਏਗੀ। ਸੋ ਇਹ ਉਪਰਾਲੇ ਕੀਤੇ ਗਏ ਨੇ। ਮੇਰੇ ਨਾਲ ਡਾਕਟਰ ਹਰਪਾਲ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਡਾਕਟਰ ਕੁੰਡਲ ਸਾਹਿਬ ਦੇ ਗ੍ਰਹਿ ਵਿਖੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ, ਔਰ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਕਿਉਂਕਿ ਉਪਰਾਲਾ ਉਹੀ ਕਰੇਗਾ ਜਿਸ ਦੇ ਰਿਲੇਸ਼ਨ ਹੋਣਗੇ, ਜੋ ਸਮਾਜ ਵਿੱਚੋਂ ਵਿਚਰੇਗਾ। ਅਦਰਵਾਈਜ਼ ਆਫੀਸਰ ਬਹੁਤ ਨੇ, ਡਾਕਟਰ ਬਹੁਤ ਨੇ, ਪਰ ਜਿਨ੍ਹਾਂ ਨੇ ਸੋਸ਼ਲ ਸਟੇਟਸ ਨੂੰ ਕਾਇਮ ਹੀ ਨਹੀਂ ਰੱਖਿਆ, ਉਹ ਦੂਸਰੇ ਦੇ ਨਾਲ ਕਿਸ ਤਰ੍ਹਾਂ ਗੱਲਬਾਤ ਕਰ ਸਕਦਾ? ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਸੋਤਾ ਜੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡੀ ਬਦੌਲਤ ਅਸੀਂ ਕੁੰਡਲ ਸਾਹਿਬ ਦੇ ਗ੍ਰਹਿ ਸਥਾਨ ਵਿਖੇ ਪਹੁੰਚੇ ਹਾਂ। ਭੈਣ ਜੀ ਸਾਡੇ ਨਾਲ ਨੇ ਔਰ ਵੱਡੀ ਗੱਲ ਇਹ ਹੈ ਕਿ ਕੁੰਡਲ ਸਾਹਿਬ ਇੱਕ ਸਾਹਿਤਕਾਰ ਵੀ ਨੇ। ਡਾਕਟਰ ਦੇ ਨਾਲ ਨਾਲ ਇੱਕ ਸਾਹਿਤਕਾਰ ਹੋਣਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ ਸਰ।
ਸੋਤਾ ਜੀ, ਤੁਸੀਂ ਮੇਰੀ ਬਦੌਲਤ ਨਾ ਸਮਝੋ, ਇਹ ਪ੍ਰਮਾਤਮਾ ਦੀ ਕਿਰਪਾ, ਕਿਉਂਕਿ ਡਾਕਟਰ ਕੁੰਡਲ ਤਾਂ ਮੈਨੂੰ ਹਮੇਸ਼ਾ ਹੀ ਛੋਟੇ ਭਰਾਵਾਂ ਵਾਂਗ, ਜਦੋਂ ਵੀ ਅਸੀਂ ਕਦੇ ਰਹੇ ਆ ਨਾ, ਜਿਵੇਂ ਇਹਨਾਂ ਨਾਲ ਸਾਡੀ ਐਸੋਸੀਏਸ਼ਨ ਰਹੀ ਆ, ਮਤਲਬ ਇਦਾਂ ਦੀ ਕੋਈ ਗੱਲ ਹੀ ਨਹੀਂ ਸੀ ਹੈਗੀ।
ਕੀ ਬਾਤ,
ਕਿਸ ਤੇ ਵੀ ਕੋਈ ਵੀ ਗੱਲ ਹੋਵੇ ਤਾਂ ਇਹਨਾਂ ਨੇ ਮੈਨੂੰ ਪੁੱਛੇ ਬਿਨਾਂ ਨਹੀਂ ਕਰਨੀ, ਮੈਂ ਇਹਨਾਂ ਨੂੰ ਪੁੱਛੇ ਬਿਨਾਂ ਨਹੀਂ ਕਰਨੀ। ਸੋ ਸਾਡਾ ਇਦਾਂ ਦਾ ਰਿਲੇਸ਼ਨ ਰਿਹਾ ਤੇ ਹਾਲੇ ਵੀ ਹੈ।
ਕੀ ਬਾਤ ਜੀ।
ਹਾਲੇ ਵੀ ਤੁਸੀਂ ਦੇਖਿਆ ਹੋਊਗਾ, ਅਸੀਂ ਇੱਕ ਕਾਨਫਰੰਸ ਕਰਾਈ ਤੇ ਉਹਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਸਪੈਸ਼ਲ ਇਹ ਗੈਸਟ ਦੇ ਤੌਰ ਤੇ ਬੁਲਾਇਆ ਤੇ ਇਹਨਾਂ ਨੇ ਪੂਰੀ ਸ਼ਮੂਲੀਅਤ ਕੀਤੀ।
ਜੀ,
ਸੋ ਇਸ ਕਰਕੇ ਇਹ ਨਹੀਂ ਹੈਗਾ ਵੀ ਇਹ ਮੇਰੇ ਮਤਲਬ ਗੁਰੂ ਵੀ ਆ, ਸਮਝ ਲਓ।
ਕੀ ਬਾਤ ਹੈ, ਅੱਛਾ ਜੀ।
ਹਾਂਜੀ, ਗੁਰੂ ਵੀ ਆ। ਮਤਲਬ ਜਿਉਂ ਹੀ ਇਹ ਮਤਲਬ ਅਸੀਂ ਇੱਥੇ ਪੜ੍ਹਨ ਆਏ ਸੀ ਤਾਂ ਇਹ ਮੈਨੂੰ ਬਹੁਤ ਹੀ ਛੋਟੇ ਭਰਾ ਵਾਂਗੂ ਗਾਈਡ ਕਰਦੇ ਰਹੇ ਆ।
ਹਾਂ,
ਦੇਖੋ, ਹੁਣ ਮੈਂ ਇਹਨਾਂ ਨੂੰ ਛੋਟੀ ਜਿਹੀ ਆਵਾਜ਼ ਮਾਰੀ ਸੀ, ਮੇਰੇ ਕੋਲੇ ਗਏ ਸੀ ਫਰਾਈਡੇ, ਮੈਂ ਡਾਕਟਰ ਸਾਹਿਬ ਇਦਾਂ ਦੀ ਗੱਲ ਹੈਗੀ ਆ, ਕਹਿੰਦੇ ਲੈ ਇਹ ਕਿਹੜੀ ਗੱਲ ਆ, ਤੁਸੀਂ ਜਦੋਂ ਮਰਜ਼ੀ ਆਓ।
ਕੀ
ਸੋ ਇਸ ਕਰਕੇ ਮੈਂ ਇਹਨਾਂ ਦਾ ਬਹੁਤ ਰਿਣੀ ਵੀ ਆ, ਇਹਨਾਂ ਦਾ ਥੈਂਕਫੁਲ ਵੀ ਆ ਵੀ ਇਹਨਾਂ ਨੇ ਇੰਨਾ ਦਿਲ ਖੋਲ ਕੇ ਸਾਨੂੰ ਉਹ ਦਿੱਤਾ। ਤੇ ਇਸ ਦੇ ਨਾਲ ਜਿਹੜੀ ਇਹਨਾਂ ਨੇ ਇੱਕ ਉਦਾਹਰਣ ਸੈੱਟ ਕੀਤੀ ਆ, ਆਉਣ ਵਾਲੇ ਜਿਹੜੇ ਅਸੀਂ ਜਿੱਥੇ ਕੰਟਰੀਬਿਊਟਰ ਨੇ ਉਹਨਾਂ ਲਈ ਇੱਕ ਬਹੁਤ ਵੱਡਾ ਮਤਲਬ ਇੱਕ ਸੰਦੇਸ਼ ਦਿੱਤਾ ਗਾ ਵੀ ਸਾਨੂੰ ਇਹ ਵੱਧ ਚੜ੍ਹ ਕੇ ਉਪਰਾਲੇ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ।
ਜੀ। ਸੋ ਡਾਕਟਰ ਹਰਪਾਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਰਿਲੇਸ਼ਨ। ਵਾਕਈ ਕੁੰਡਲ ਸਾਹਿਬ ਵੈਸੇ ਹੀ ਬਹੁਤ ਵਧੀਆ ਇਨਸਾਨ ਨੇ ਔਰ ਕਈ ਵਾਰੀ ਮੈਂ ਕਰਦਾ ਹੁੰਦਾ ਕਿ ਸਾਡੇ ਸਮਾਜ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ ਹੈ, ਐਜੂਕੇਸ਼ਨ ਦੀ ਕੋਈ ਕਮੀ ਨਹੀਂ ਹੈ, ਸਿਰਫ ਕਿਤੇ ਨਾ ਕਿਤੇ ਜਦੋਂ ਸਭ ਕੁਝ ਹੋਣ ਦੇ ਬਾਵਜੂਦ ਮਤਲਬ ਜਿਹੜੀ ਨੀਅਤ ਹੈ ਉਸ ਦੇ ਵਿੱਚ ਕਮੀ, ਕਿਉਂਕਿ ਸਾਡਾ ਤਜਰਬਾ ਇੰਨਾ ਲੋਕਾਂ 'ਚ ਹੋ ਚੁੱਕਾ ਹੈ ਕਿ ਜਦੋਂ ਉਹਨਾਂ ਨਾਲ ਹੱਥ ਮਿਲਾਈਦਾ ਉਦੋਂ ਹੀ ਪਤਾ ਲੱਗ ਜਾਂਦਾ ਕਿ ਜੱਸਲ ਸਾਹਿਬ ਕੁਛ ਨਾ ਕੁਛ ਜ਼ਰੂਰ ਹੋਏਗਾ ਔਰ ਕੁਛ ਨਾ ਕੁਛ ਨਹੀਂ ਹੋਏਗਾ। ਸੋ ਇਹ ਤਜਰਬਾ ਹੈ ਜ਼ਿੰਦਗੀ ਦਾ। ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਰੋਪੜ ਤੋਂ ਪ੍ਰੈਜ਼ੀਡੈਂਟ ਇਸ ਸਮੇਂ ਚੰਨਣ ਸਿੰਘ ਜੀ, ਜਿਹੜੇ ਬਤੌਰ ਐਸਡੀਓ ਰਿਟਾਇਰ ਹੋਏ ਨੇ ਟੈਲੀਫੋਨ ਐਕਸਚੇਂਜ ਦੇ ਵਿੱਚੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਕੁੰਡਲ ਸਾਹਿਬ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ, ਇਸ ਤੇ ਬਤੌਰ ਪ੍ਰੈਜ਼ੀਡੈਂਟ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੋਤਾ ਜੀ, ਜਿਵੇਂ ਕਿ ਕਹਿੰਦੇ ਨੇ ਕਿ ਘਰ ਦੇ ਭਾਗ ਡਿਊਟੀ ਤੋਂ ਪਤਾ ਲੱਗ ਜਾਂਦੇ, ਔਰ ਇਹ ਘਰ ਦਾ ਮਾਹੌਲ ਜਿਹੜਾ ਅੰਦਰ ਵੜਦੇ ਸਾਨੂੰ ਪਤਾ ਲੱਗਿਆ ਕਿ ਇਹ ਕਿਸੇ ਨਾਲ ਜੁੜੇ ਹੋਏ ਨੇ।
ਨੈਚੁਰਲੀ, ਨੈਚੁਰਲੀ, ਹਾਂ,
ਬਾਬਾ ਸਾਹਿਬ ਦਾ ਇਹਨਾਂ ਦੇ ਵਿਚਾਰਾਂ ਤੇ, ਬਾਬਾ ਸਾਹਿਬ ਦੇ ਵਿਚਾਰਾਂ ਦਾ ਇਹਨਾਂ ਤੇ ਅਸਰ ਹੈ,
ਅਸਰ ਹੈ ਬਸ।
ਔਰ ਜਿਸ ਕਰਕੇ ਕੁਝ ਲੋਕ ਬੋਲਦੇ ਨੇ, ਕੁਝ ਲੋਕ ਨਹੀਂ ਬੋਲਦੇ ਨੇ। ਔਰ ਮੈਂ ਸਭ ਤੋਂ ਵੱਡੀ ਡਾਕਟਰ ਸਾਹਿਬ ਨੂੰ ਇਸ ਵਾਰ ਦੀ ਮੁਬਾਰਕਬਾਦ ਦਿੰਦਾ ਕਿ ਸਾਹਿਤ ਨਾਲ ਵੀ ਜੁੜੇ ਹੋਏ।
ਸਹੀ ਗੱਲ ਹੈ ਸਰ। ਔਰ ਮੈਨੂੰ ਵੀ ਮੁਬਾਰਕ ਦਿਓ, ਮੈਂ ਇਹਨਾਂ ਦਾ ਸਾਹਿਤ ਰਿਕਾਰਡ ਕਰ ਚੁੱਕਾ।
ਤੁਹਾਡਾ ਤਾਂ ਸੋਤਾ ਜੀ ਧੰਨਵਾਦ ਹੈ, ਤੇ ਮੈਂ ਡਾਕਟਰ ਹਰਪਾਲ ਸਿੰਘ ਜੀ ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹ ਇੰਨੇ ਰੁਝੇਵਿਆਂ ਦੇ ਬਾਵਜੂਦ ਵੀ ਆਪਣੇ ਸਮਾਜ ਨੂੰ ਟਾਈਮ ਦਿੰਦੇ ਨੇ ਔਰ ਡਾਕਟਰ ਸਾਹਿਬ ਉਹਨਾਂ ਨੂੰ ਸਾਨੂੰ ਵੀ ਮਿਲਾਉਂਦੇ ਨੇ, ਆਪਣੇ ਸਮਾਜ ਨਾਲ ਜੋੜਨੇ ਦੀ ਵੀ ਗੱਲ ਕਰਦੇ ਨੇ। ਪੜ੍ਹੋ ਜੁੜੋ ਸੰਘਰਸ਼ ਕਰੋ, ਬਾਬਾ ਸਾਹਿਬ ਨੇ ਇਹ ਗੱਲ ਕਹੀ ਤਾਂ ਸੀ, ਪਰ ਅਸੀਂ ਮੰਨਿਆ ਕਿੰਨਾ ਕੁ ਹੈ।
ਜੀ।
ਸਾਨੂੰ ਡਾਕਟਰ ਸਾਹਿਬ ਉਹਨਾਂ ਵਰਗੇ, ਕੁੰਡਲ ਸਾਹਿਬ ਉਹਨਾਂ ਵਰਗੇ ਸਾਡੇ ਜਿਹੜੇ ਸਾਥੀ ਨੇ, ਉਹਨਾਂ ਦੀ ਜ਼ਰੂਰਤ ਹੈ।
ਸੋ ਵਾਕਈ ਉਹਨਾਂ ਦੀ ਜ਼ਰੂਰਤ ਹੈ। ਸੁਮਨ ਜੀ, ਸੁਰਜੀਤ ਸੁਮਨ ਜੀ, ਜਿਹੜੇ ਕਿ ਇੱਕ ਬਹੁਤ ਉਮਦਾ ਸਾਹਿਤਕਾਰ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਛੋਟਾ ਜਿਹਾ ਕਮੈਂਟ ਉਹਨਾਂ ਦਾ ਵੀ ਲੈਂਦੇ ਹਾਂ। ਸੁਮਨ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਜੀ।
ਕਿਸ ਤਰ੍ਹਾਂ ਮਹਿਸੂਸ ਹੋਇਆ ਪੂਰੇ ਮਾਹੌਲ ਨੂੰ ਦੇਖ ਕੇ?
ਅੱਜ ਕੁੰਡਲ ਪਰਿਵਾਰ ਨਾਲ ਮਿਲ ਕੇ ਜੋ ਉਤਸ਼ਾਹ ਮਿਲਿਆ ਔਰ ਜੋ ਉਹਨਾਂ ਨੇ ਮਤਲਬ ਕਿ ਕੀਤਾ ਹੈ ਆਪਣਾ, ਮਤਲਬ ਕਿ ਸੁਸਾਇਟੀ ਨੂੰ, ਜਿਸ ਤਰ੍ਹਾਂ ਉਹਨਾਂ ਨੇ pay back to society ਕੀਤਾ ਹੈ, ਜੋ ਕਰ ਰਹੇ ਨੇ ਅੱਗੇ ਵੀ, ਤਾਂ ਉਹ ਬੜਾ ਅੱਛਾ ਲੱਗਿਆ।
pay back to
ਤੇ ਮੈਨੂੰ ਹੁਣ ਇੱਕ ਉਹ ਸ਼ੇਅਰ ਯਾਦ ਆ ਰਿਹਾ ਹੈ ਕਿ ਹਮ ਅਕੇਲੇ ਹੀ ਚਲੇ ਥੇ ਜਾਨ ਬੇਮੰਜ਼ਿਲ ਮਗਰ ਲੋਗ ਸਾਥ ਆਤੇ ਗਏ ਔਰ ਕਾਰਵਾਂ ਬਣਤਾ ਗਿਆ।
ਕਾਫਲਾ ਬਣਦਾ ਗਿਆ।
ਜੱਸਲ ਸਾਹਿਬ, ਇਹ ਤੁਹਾਡਾ ਮਤਲਬ ਕਿ ਇੱਕ ਵੱਡਾ ਉਪਰਾਲਾ ਔਰ ਤੁਸੀਂ ਇਕੱਲੇ ਹੀ ਤੁਰ ਪਏ, ਪਰ ਹੁਣ ਕਾਰਵਾਂ ਬਣਦਾ ਜਾ ਰਿਹਾ ਹੈ।
ਜੀ। ਬਿਲਕੁਲ।
ਤੇ ਮੈਨੂੰ ਹੁਣ ਖੁਸ਼ਕਿਸਮਤੀ ਹੈ ਮੇਰੀ ਕਿ ਮੈਂ ਲੇਟ ਹੀ ਜੁੜਿਆ, ਪਰ ਜੁੜਿਆ ਜ਼ਰੂਰ ਹੈ।
ਦੇਰ ਆਏ ਦਰੁਸਤ ਹੈ।
ਦੇਰ ਆਏ ਦਰੁਸਤ ਆਏ। ਤੇ ਕੁੰਡਲ ਪਰਿਵਾਰ ਨੂੰ ਮਿਲ ਕੇ ਔਰ ਡਾਕਟਰ ਪਰਿਵਾਰ ਨੂੰ ਮਿਲ ਕੇ ਅੱਜ ਜਿਵੇਂ ਉਹਨਾਂ ਨੇ ਗੱਲਾਂ ਕੀਤੀਆਂ ਕਿ ਉਹ ਅੱਜ ਵੀ ਸਮਾਜ ਲਈ, ਸੁਸਾਇਟੀ ਲਈ, ਉਹਨਾਂ ਪੀੜਤ ਲੋਕਾਂ ਲਈ ਕੰਮ ਕਰਨਾ ਚਾਹੁੰਦੇ ਨੇ, ਤੇ ਉਹ ਬਾਕਮਾਲ ਹੈ। ਤੇ ਬਹੁਤ ਬਹੁਤ ਸ਼ੁਕਰੀਆ ਜੀ।
ਸੋ ਦੋਸਤੋ, ਇਹ ਕਹਿੰਦੇ ਹੁੰਦੇ ਆ ਕਿ ਸਮਾਜ ਦੀ ਜਦੋਂ ਕੋਈ ਗੱਲ ਕਰਦਾ ਤਾਂ, ਕਿਉਂਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਮਾਜ ਦੀਆਂ ਗੱਲਾਂ ਬਹੁਤ ਕੀਤੀਆਂ ਨੇ, ਲੇਕਿਨ ਪ੍ਰੈਕਟੀਕਲੀ ਕੁਝ ਨਹੀਂ ਹੋਇਆ ਅੱਜ ਤੱਕ। ਬਹੁਤ ਸਾਰੀਆਂ ਸੰਸਥਾਵਾਂ ਨੇ, ਕਿਸੇ ਨੂੰ 15 ਸਾਲ ਹੋ ਗਏ, 20 ਸਾਲ ਹੋ ਗਏ। ਜੱਸਲ ਸਾਹਿਬ ਤਾਂ ਮਹਿਜ਼ 14-15 ਤੋਂ ਇਹ ਸਾਰੀ ਕਮਾਂਡ ਨੂੰ ਜਿਹੜੇ ਹੈ ਉਹ ਆਪਣੇ ਡਾਇਰੈਕਸ਼ਨ ਦੇ ਹੇਠ ਚਲਾ ਰਹੇ ਨੇ। ਔਰ ਮੇਰੇ ਕੋਲ ਜਦੋਂ ਆ ਕੇ ਕੋਈ ਇਦਾਂ ਕਹਿੰਦਾ ਕਿ 20 ਸਾਲ ਹੋ ਗਏ, ਇੰਨੇ ਸਾਲ ਹੋ ਗਏ, ਤਾਂ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਪੁੱਛਦਾ ਹੁੰਦਾ ਕਿ ਤੁਹਾਡਾ ਰਿਪੋਰਟ ਕਾਰਡ ਕੀ ਹੈ? ਉਹ ਸੁਸਾਇਟੀਆਂ, ਸਮਾਜ ਪੈਸੇ ਦਿੰਦਾ ਹੈ, ਉਹ ਕਿੱਥੇ ਜਾਂਦੇ ਨੇ ਇਹ ਉਹ ਜਾਣਦੇ ਨੇ। ਪਰ ਜੱਸਲ ਸਾਹਿਬ ਨੂੰ ਦਿੱਤਾ ਇੱਕ ਇੱਕ ਪੈਸਾ ਜਿਹੜਾ ਹੈ, ਤੁਸੀਂ ਜਦੋਂ ਮਰਜ਼ੀ ਆ ਕੇ ਭਵਨ ਤੇ ਦੇਖੋ। ਔਰ ਸਾਹਮਣੇ ਜਿਹੜੀ 3.5 ਕਨਾਲਾਂ ਤੋਂ ਵੱਧ ਜ਼ਮੀਨ ਲਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਡਾਕਟਰ ਹਰਪਾਲ ਜੀ ਦੀ ਇੱਕ ਮੈਨੂੰ ਗੱਲ ਬਹੁਤ ਯਾਦ ਆਉਂਦੀ ਹੈ ਕਿ ਕੁਛ ਨਾ ਕੁਛ ਇੱਥੇ ਹਸਪੀਟਲ, ਕੁਛ ਨਾ ਕੁਛ ਐਜੂਕੇਸ਼ਨ ਦਾ, ਇਹ ਸਾਰੀਆਂ ਪਲੈਨਿੰਗ ਨੇ, ਲੇਕਿਨ ਪਲੈਨਿੰਗ ਜਿਹੜੀਆਂ ਉਹ ਪ੍ਰੈਕਟੀਕਲੀ ਰੂਪ ਵਿੱਚ ਬਦਲਣਗੀਆਂ, ਕਿਉਂਕਿ ਸਾਨੂੰ ਮਿਲੇ ਹੋਏ ਨੇ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਬਤੌਰ ਡਿਪਟੀ ਚੀਫ ਰਿਟਾਇਰ ਹੋਏ ਨੇ ਬਿਜਲੀ ਬੋਰਡ ਦੇ ਵਿੱਚੋਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤੁਹਾਡੇ ਘਰ ਵੀ ਆਵਾਂਗੇ, ਦਰ ਵੀ ਆਵਾਂਗੇ, ਔਰ ਤੁਸੀਂ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਕਿੰਨਾ ਕੁ ਸਹਿਯੋਗ ਦਿੰਦੇ ਹੋ, ਇਹ ਅਜੇ ਭਵਿੱਖ ਦੀ ਗੋਦ ਵਿੱਚ ਹੈ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਟਿਆਲੇ ਤੋਂ POSU-NAMA ਚੈਨਲ ਲਈ।